ਦੀਆਂ ਖੀਰਾਂ ਵਾਲੀ ਆ ਬੁਲਟ ਕਬੱਡੀ ਪਾ ਰਿਹਾ ਹੈ। ਦੋਦੇ ਦੀ ਕਹਿੰਦੇ ਚੋਟੀ ਦੀ ਟੀਮ ਬਣੀ ਹੋਈ ਹੈ। ਪਹਿਲੀਆਂ ਤੋਂ ਸਪੋਰਟ ਕੀਤੀ ਹੈ ਸੁੱਖ ਧਾਲੀਵਾਲ ਜੀ ਤਖਤੂਪੁਰਾ ਸਾਹਿਬ ਨੇ, ਵੱਡਾ ਧੰਨਵਾਦ ਹੈ। ਆ ਕਹਿੰਦੇ ਵਾਂਦਰ ਡੋਡ, ਵਾਂਦਰ ਡੋਡ, ਵਾਂਦਰ ਡੋਡ, ਉਹ ਤਾੜੀਆਂ, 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 ਤਾੜੀਆਂ। ਆ ਮੇਰੇ ਮਿੱਤਰੋ ਸੋਨਾ, ਓਏ ਜੱਫਾ, ਓਏ ਜੱਫਾ, 2000 ਬਲਜਿੰਦਰ ਭਿੰਡਰ ਵੱਲੋਂ। ਬੁਲਟ ਮਾਰ ਹੁਜਕਾ, ਮਾਰ ਹੁਜਕਾ, ਧਰਤੀ ਜਲਾਲ ਦੀ, ਧਰਤੀ ਜਲਾਲ ਦੀ।
ਨਜ਼ਾਰਾ। ਓ ਜਲਾਲ ਵਾਲਿਓ, ਜੱਫਾ ਕਿਵੇਂ ਲੱਗਿਆ, ਦੱਸਿਓ ਮਾੜਾ ਜਿਹਾ। ਜਲਾਲ ਚ ਕਹਿੰਦੇ ਸਿਰਾ ਹੋਈ ਜਾਂਦਾ ਹੈ।
1000।
ਕਹਿੰਦੇ ਖੀਰਾਂ ਵਾਲੀ ਆ ਬੁਲਟ ਕਬੱਡੀ ਪਾਉਣ ਦੇ ਲਈ ਤਿਆਰ। ਚਾਰ ਜਾਫੀ ਮਾਰਦੇ ਪੱਟਾਂ ਤੇ ਥਾਪੀਆਂ। ਉਧਰ ਦੇਖਦੇ ਆ ਵੀ ਛੰਨਾ ਵਾਲਾ ਭੂਰੀ ਵੀ ਆ ਗਿਆ, ਹਰੀਕੇ ਦਾ ਵਿੱਕੀ ਵੀ ਆ ਗਿਆ, ਚੱਕੀ ਰਮਦਾਸ ਵੀ ਆ ਗਿਆ। ਦੁਨੀਆ ਦੇ ਟੌਪਰ ਪੁੱਜਦੇ ਜਾ ਰਹੇ ਆ। ਪਈ ਹੋਈ ਰੇਡ ਹੁਣ ਚਾਰਾਂ ਦੇ ਵਿੱਚੋਂ ਬਾਂਦਰ ਡੋਡ ਵਾਲਾ ਵੀ ਮੰਨਿਆ ਪਰਮੰਨਿਆ ਜਾਫੀ ਹੈ। ਆ ਦੋਦੇ ਵਾਲਿਆਂ ਦਾ ਵੀ ਨਾਂ ਚੱਲਦਾ। ਤਾਂ ਪਈ ਹੋਈ ਰੇਡ, ਟੱਕਰ ਸਿਰੇ ਦੀ ਹੈ। ਸੋਨਾ ਸਿਰਾ ਲਾਈ ਆਉਂਦਾ।
ਆਓ ਸੋਨਾ, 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 ਸਿਰਾ, ਸਿਰਾ, ਸਿਰਾ ਲੱਗ ਗਿਆ, ਸਿਰਾ ਲੱਗ ਗਿਆ, ਸਿਰਾ ਲੱਗ ਗਿਆ।
ਕਿਆ ਬਾਤ ਹੈ। ਓ ਜਲਾਲ ਵਾਲਿਓ, ਕੀ ਹਾਲ ਚਾਲ ਆ?
ਕੀ ਕਰਤਾ ਕਹਿਰ ਚੋਪਰਾ ਨੇ, ਜੋ ਫੌਜ ਕਿਲੇ ਨੂੰ ਢਾਉਂਦੀ।
ਗੱਲ ਰਾਜੇ ਖੇਲੇ ਦੀ, ਸਿੱਧੀ ਧੂਹ ਕਾਲਜੇ ਪਾਉਂਦੀ।
ਆਓ ਸਿੱਧੀ ਧੂਹ ਕਾਲਜੇ ਪਾਉਂਦੀ। ਆ ਦਰਸ਼ਕਾਂ ਦੇ ਵਿੱਚੋਂ ਆਵਾਜ਼ ਬਿੱਲਿਆ, ਹੱਲੇ ਗੁੱਲੇ ਦੀ ਆਉਂਦੀ, ਹੱਲੇ ਗੁੱਲੇ ਦੀ ਆਉਂਦੀ।